ਮਨਾ ਮੂਰਖਾ ਖੁਦੀ ਦੇ ਵਿੱਚ ਆ ਕੇ, ਉਹ ਤੈਨੂੰ ਨਾਮ ਕਰਤਾਰ ਦਾ ਭੁੱਲ ਗਿਆ। ਜਨਮ ਅਨਮੋਲ ਹੀਰਾ, ਪਾਈ ਸਾਰ ਨਾ ਖਾਕ ਵਿੱਚ ਰੁਲ ਗਿਆ। ਓ ਆਇਆ ਅੰਮ੍ਰਿਤ ਪਿਆਲੜਾ ਹੱਥ ਤੇਰੇ, ਆਇਆ ਅੰਮ੍ਰਿਤ ਪਿਆਲੜਾ ਹੱਥ ਤੇਰੇ, ਹੋ ਠੇਡਾ ਵੱਜ ਕੇ ਮੂਰਖਾ ਡੁੱਲ ਗਿਆ। ਨਾਮ ਬਾਣੀ ਭਗਵਾਨ ਦਾ ਭੁੱਲ ਬੈਠਾ, ਬੂਟਾ ਤੇਰੇ ਨਸੀਬਾਂ ਦਾ ਹੁੱਲ ਗਿਆ, ਬੂਟਾ ਤੇਰੇ ਨਸੀਬਾਂ ਦਾ ਹੁੱਲ ਗਿਆ।
ਜੇਕਰ ਯਾਦ ਤੇਰੀ ਵਿੱਚ ਜਨਮ ਲਿੱਤਾ, ਅਸੀਂ ਮਰਾਂਗੇ ਵੀ ਤੇਰੀ ਯਾਦ ਅੰਦਰ। ਪਾਇਆ ਭੇਦ ਨਾ ਗਹਿਰ ਗੰਭੀਰ ਤੇਰਾ, ਸੋਚ ਸੋਚ ਕੇ ਹੋਏ ਵਿਸ਼ਮਾਦ ਅੰਦਰ। ਹੋਵੇ ਸੇ ਯਾਦ ਮੈਂ, ਇਸੇ ਯਾਦ ਮੈਂ ਮੁੱਦਤਾਂ ਬੀਤ ਗਈਆਂ, ਇੰਤਜ਼ਾਰ ਦੀ ਸੁੰਨ ਸਮਾਧ ਅੰਦਰ। ਕਿਹਨੂੰ ਦੱਸੀਏ ਦੁੱਖ ਦਰਬਾਰ ਸਿੰਘਾ, ਬੈਠਾ ਸੁਣਦਾ ਨਹੀਂ ਫਰਿਆਦ ਅੰਦਰ, ਬੈਠਾ ਸੁਣਦਾ ਨਹੀਂ ਫਰਿਆਦ ਅੰਦਰ।
ਵਾਹਿਗੁਰੂ, ਵਾਹਿਗੁਰੂ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਖਣਹਾਰ ਦਿਆਲਾ, ਨਾਨਕ ਕਰਕੇ ਗੋਲੇ। ਗੁਰੂ ਨਾਨਕ ਦੇ ਘਰ ਦੇ ਵਿੱਚ ਗੁਰੂ ਰੂਪ ਗੁਰਸੰਗਤ ਜੀ ਪ੍ਰਵਾਨ ਹੋਈਏ। ਸੱਚੇ ਪਾਤਸ਼ਾਹ ਨੂੰ ਸਾਰੀਆਂ ਸੰਗਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਪੋ ਆਪਣੇ ਮਸਤਕ ਝੁਕਾ ਕੇ ਇੱਕ ਵੇਰ ਲੋਪੋ ਵਾਲੇ ਜਥੇ ਨੂੰ ਲਾਓ ਚਰਨਾਂ ਦੇ ਨਾਲ, ਆਖੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਸਤਨਾਮ ਸਿੰਘ ਜੀ, ਗੁਰਮੁਖ ਪਿਆਰੋ, ਹਰ ਸਾਲ ਸਾਨੂੰ ਭਾਵੇਂ 5 ਮਿੰਟ ਬਖਸ਼ਣ, ਜ਼ਰੂਰ ਟਾਈਮ ਗੁਰੂ ਦੀ ਹਜ਼ੂਰੀ ਵਿੱਚ ਬਖਸ਼ਦੇ ਹੈ, ਹਰ ਸਮੇਂ ਆਉਂਦੇ ਹੈ, ਖੁਸ਼ ਹੋ ਕੇ ਜਾਂਦੇ ਹੈ। ਸੋ ਇਹਨਾਂ ਵੱਲੋਂ ਸਾਰੀ ਗੁਰਸੰਗਤ ਨੂੰ ਜੀਓ ਆਇਆਂ ਮਹਾਂਪੁਰਖਾਂ ਵੱਲੋਂ, ਤੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਵੀ ਕਰਨੇ, ਸੱਚੇ ਪਾਤਸ਼ਾਹ ਕਦਮ ਕਦਮ ਦਾ ਫਲ ਬਖਸ਼ਿਸ਼ ਕਰਿਓ। ਤੁਹਾਡੇ ਦਰੋਂ ਕੋਈ ਖਾਲੀ ਨਹੀਂ ਜਾਂਦਾ। ਬਾਬਾ ਨੰਦ ਸਿੰਘ ਜੀ, ਝੋਲੀਆਂ ਭਰ ਕੇ ਤੋਰਿਓ। ਤੁਹਾਨੂੰ ਕਿਹੜੇ ਨਾਮ ਦੇ ਨਾਲ ਪੁਕਾਰੀਏ ਬਾਬਾ ਨੰਦ ਸਿੰਘ ਜੀ? ਬਰਮਾ ਕਹਾਂ ਜਾਂ ਵਿਸ਼ਨੂੰ ਸ਼ਿਵ ਆਖਾਂ, ਜਾਂ ਫਿਰ ਕਹਾਂ ਮੈਂ ਰਾਮ ਅਵਤਾਰ ਬਾਬਾ, ਕਿਹੜੇ ਦੇਵ ਦੇ ਨਾਮ ਤੇ ਕਰਾਂ ਚੇਤੇ, ਜਾਂ ਫਿਰ ਕਹਾਂ ਮੈਂ ਕ੍ਰਿਸ਼ਨ
ਮਰਾਰ ਬਾਬਾ।
ਨਾਨਕ ਗੁਰੂ ਜਾਂ ਗੋਬਿੰਦ ਸਿੰਘ ਆਖਾਂ, ਜਾਂ ਫਿਰ ਕਹਾਂ ਮੈਂ ਆਪ ਨਿਰੰਕਾਰ ਬਾਬਾ। ਨਿਰੰਜਨ ਸਿੰਘ ਦਾ ਆਖਰੀ ਫੈਸਲਾ ਹੈ, ਯਾਦ ਕਰੀ ਜਾਵਾਂ
ਵਾਰ ਵਾਰ ਬਾਬਾ,
ਯਾਦ ਕਰੀ ਜਾਵਾਂ ਬਾਰ ਬਾਬਾ। ਜੇ ਯਾਦ ਜਿਨ੍ਹਾਂ ਦੀ ਖੁਸ਼ ਰੱਖੇ, ਜੇਕਰ ਹੋਣ ਪਿਆਰ ਤਾਂ ਹੋਣ ਐਸੇ, ਰਾਜ ਜਿਨ੍ਹਾਂ ਦੇ ਦਿਲਾਂ ਦਾ ਇੱਕ ਹੋਵੇ, ਜੇਕਰ ਹੋਣ ਦਿਲਦਾਰ ਤਾਂ ਹੋਣ ਐਸੇ, ਜਿਹਦੇ ਦਰ ਤੋਂ ਮੁੜੇ ਨਾ ਕੋਈ ਖਾਲੀ, ਜਿਹਦੇ ਦਰ ਤੋਂ ਮੁੜੇ ਨਾ ਕੋਈ ਖਾਲੀ, ਜੇਕਰ ਹੋਣ ਦਾਤਾਰ ਤਾਂ ਹੋਣ ਐਸੇ, ਸਾਂਝੇ ਸਭ ਦੇ ਹੋਣ ਦਰਬਾਰ ਸਿੰਘਾ, ਜੇਕਰ ਹੋਣ ਅਵਤਾਰ ਤਾਂ
ਹੋਣ ਐਸੇ,
ਜੇਕਰ ਹੋਣ ਅਵਤਾਰ ਤਾਂ ਹੋਣ ਐਸੇ। ਗੁਰੂ ਪੰਚਮ ਪਾਤਸ਼ਾਹ ਨੇ ਸਾਡੇ ਤੇ ਵੱਡੀ ਬਖਸ਼ਿਸ਼ ਕੀਤੀ। ਪੰਜਵੇਂ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਨਾਮ ਖਜ਼ਾਨਾ ਸਾਨੂੰ ਗੁਰਬਾਣੀ ਦਾ ਬਖਸ਼ ਕੀਤਾ, ਸਤਸੰਗ ਦਾ ਸਮਾਂ ਬਖਸ਼ ਕੀਤਾ। ਆਓ ਗੁਰਮੁਖ ਪਿਆਰੋ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਹੋਈ, ਕਿੰਨੇ ਰਾਗਾਂ ਦੇ ਵਿੱਚ ਹੋਈ, ਗੁਰਮੁਖ ਪਿਆਰੋ, ਉਸ ਵੇਲੇ ਦਾ ਜਿਹੜਾ ਆਪਾਂ ਦ੍ਰਿਸ਼ ਹੈ ਉਹ ਪੇਸ਼ ਕਰਾਂਗੇ। ਤੀਰਥ ਸਿੰਘ, ਜਗਜੀਤ ਸਿੰਘ, ਦਾਸ ਭਾਈ ਨਿਰੰਜਨ ਸਿੰਘ ਕਵੀਸ਼ਰ ਲੋਪੋ ਵਾਲੇ, ਤੁਹਾਡੇ ਦਾਸ ਸੇਵਕ ਜੱਥਾ ਉਹ ਪੇਸ਼ ਕਰਨਗੇ। ਧਿਆਨ ਰੱਖੋ, ਕੱਲਾ ਕੱਲਾ ਸ਼ਬਦ ਸੁਣਨ ਵਾਲਾ ਹੈ। ਗੁਰਮੁਖ ਪਿਆਰੋ, ਰਾਗਾਂ ਵਿੱਚ ਗੁਰਬਾਣੀ ਇਹ ਕੀਰਤਨ ਹੋਇਆ ਹੈ ਤੇ ਗੁਰਬਾਣੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹੜਾ ਕਿਹੜਾ ਰਾਗ ਕਿੱਥੇ ਫਿੱਟ ਕੀਤਾ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਬਖਸ਼ਿਸ਼ ਸੁਣਿਓ, ਕਿਉਂ ਬੇਨਤੀ ਕਰੀ ਜਾ ਰਹੀ ਹੈ।
ਸਤਿਗੁਰ ਪਰ ਉਪਕਾਰ ਕਮਾਇਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਲਖਵਾਇਆ, ਇਹ ਕਲ ਤਰਨ ਲਈ ਆਇਆ ਏ ਜੱਗ ਸਾਰਾ ਕਹਿੰਦਾ ਹੈ, ਕਰਮ ਵਾਲਾ ਇਸ ਤੋਂ ਜੀਵਨ ਵਾਲੀ ਸੋਝੀ ਲੈਂਦਾ ਹੈ। ਕਰਮ ਵਾਲਾ ਇਸ ਤੋਂ ਜੀਵਨ ਵਾਲੀ ਸੋਝੀ ਲੈਂਦਾ ਹੈ।
ਪਹਿਲਾਂ ਜਪਜੀ ਸਾਹਿਬ ਲਖਵਾਇਆ, ਸੋਦਰ ਸੋਹਿਲਾ ਪਿੱਛੋਂ ਆਇਆ, ਸੋਹਣਾ ਰਾਗਾਂ ਤਾਈਂ ਟਕਾਇਆ, ਏ ਵਿਦਵਾਨ ਜਾਣਦੇ ਨੇ।
ਗੁਣੀ ਗਿਆਨੀ ਰਾਗੀ ਭਾਈ ਇਸ ਦੀ ਸਾਰ ਜਾਣਦੇ ਨੇ। ਗੁਣੀ ਗਿਆਨੀ ਰਾਗੀ ਭਾਈ ਇਸ ਦੀ ਸਾਰ ਜਾਣਦੇ ਨੇ।
ਸਤਿਗੁਰ ਪਰ ਉਪਕਾਰ ਕਮਾਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖਵਾਇਆ। ਇਹ ਕਲ ਤਰਨ ਲਈ ਆਇਆ ਏ ਜੱਗ ਸਾਰਾ ਕਹਿੰਦਾ ਐ। ਕਰਮ ਵਾਲਾ ਇਸ ਤੋਂ ਜੀਵਨ ਵਾਲੀ ਸੋਝੀ ਲੈਂਦਾ ਹੈ। ਕਰਮ ਵਾਲਾ ਇਸ ਤੋਂ ਜੀਵਨ ਵਾਲੀ ਸੋਝੀ ਲੈਂਦਾ ਹੈ।
ਪਹਿਲਾਂ ਜਪਜੀ ਸਾਹਿਬ ਲਖਵਾਇਆ, ਸੋਦਰ ਸੋਹਿਲਾ ਪਿੱਛੋਂ ਆਇਆ। ਸੋਹਣਾ ਰਾਗਾਂ ਤਾਈਂ ਸਜਾਇਆ ਏ ਵਿਦਵਾਨ ਜਾਣਦੇ ਨੇ। ਗੁਣੀ ਗਿਆਨੀ ਰਾਗੀ ਭਾਈ ਇਸ ਦੀ ਸਾਰ ਜਾਣਦੇ ਨੇ। ਗੁਣੀ ਗਿਆਨੀ ਰਾਗੀ ਭਾਈ ਇਸ ਦੀ ਸਾਰ ਜਾਣਦੇ ਨੇ।
ਪਹਿਲਾ ਸ਼੍ਰੀ ਰਾਗ ਫਰਮਾਜ, ਤੀਜਾ ਗੌੜੀ ਰਿਹਾ ਬਰਾਜ, ਜਿਸ ਵਿੱਚ ਪੰਚਮ ਗੁਰ ਮਹਾਰਾਜ ਸੁਖਮਣੀ ਸਾਹਿਬ ਰਚਾਇਆ ਏ। ਰਾਮਸਾਰ ਸਰੋਵਰ ਕੰਢੇ ਪੰਜਵੇਂ ਗੁਰਾਂ ਲਿਖਾਇਆ ਏ। ਰਾਮਸਾਰ ਸਰੋਵਰ ਕੰਢੇ ਪੰਜਵੇਂ ਗੁਰਾਂ ਲਿਖਾਇਆ।
ਆਉਂਦੀ ਫਿਰ ਆਸਾ ਦੀ ਵਾਰੀ ਆ, ਜਿਸ ਵਿੱਚ ਆਸਾ ਵਾਰ ਉਚਾਰੀ ਆ। ਪਿੱਛੋਂ ਗੁਜਰੀ ਦੇਵ ਗੰਧਾਰੀ, ਫੇਰ ਬਿਹਾਗੜ ਆਉਂਦਾ ਹੈ। ਨੰਬਰ 8ਵੇਂ ਤੇ ਵਡਹੰਸ ਆਪਣਾ ਰੰਗ ਵਿਖਾਉਂਦਾ ਹੈ। ਨੰਬਰ 8ਵੇਂ ਤੇ ਵਡਹੰਸ ਆਪਣਾ ਰੰਗ ਵਿਖਾਉਂਦਾ ਹੈ।
ਉਹ ਸੋਰਠ ਰਾਗ ਜਦੋਂ ਮੁੱਕ ਜਾਵੇ, ਫਿਰ ਧਨਾਸਰੀ ਅੱਗੇ ਆਵੇ। ਸੋਭਾ ਜੈਤਸਰੀ ਵੀ ਪਾਵੇ ਢੋਡੀ ਅਤੇ ਬਰਾੜੀ ਜੀ। ਰਾਗ ਤਲੰਗ ਮਕਣ ਤੇ ਸੂਹੀ ਦੀ ਹੁਣ ਆਜੂ ਵਾਰੀ ਜੀ। ਰਾਗ ਤਲੰਗ ਮਕਣ ਤੇ ਸੂਹੀ ਦੀ ਹੁਣ ਆਜੂ ਵਾਰੀ ਜੀ।
ਬਿਲਾਵਲ ਮੂਹਰੇ ਗੋਂਡ ਸੁਹਾਵੇ ਆ, ਅੱਗੇ ਰਾਮ ਕਲੀ ਚੱਲ ਆਵੇ ਆ। ਜਿਸ ਵਿੱਚ ਆਨੰਦ ਆਨੰਦ ਬਣਾਵੇ, ਜਿਸ ਨੂੰ ਆ ਹਰ ਸਿੱਖ ਗਾਉਂਦਾ ਹੈ। ਨਟ ਨਰੈਣ ਤੇ ਮਾਲੀ ਗੌੜਾ ਇਸ ਦੇ ਆ ਅੱਗੇ ਆਉਂਦਾ ਹੈ। ਨਟ ਨਰੈਣ ਤੇ ਮਾਲੀ ਗੌੜਾ ਇਸ ਦੇ ਆ ਅੱਗੇ ਆਉਂਦਾ ਹੈ।
ਮਾਰੂ ਤੋਂ ਖਾਰੀ ਕੈਦਾਰਾ, ਭੈਰੋ ਦਿੰਦਾ ਬਹੁਤ ਨਜ਼ਾਰਾ। ਠੰਡ ਦਾ ਕਰੇ ਬਸੰਤ ਅਪਾਰਾ, ਸੱਚ ਸਿਆਣੇ ਗਾਉਂਦੇ ਨੇ।
ਸਾਰੰਗ ਤੇ ਮਲਾਰ ਏਰੀਆ ਆਪਣਾ ਯਾਰ ਵਿਖਾਉਂਦੇ ਨੇ। ਸਾਰੰਗ ਤੇ ਮਲਾਰ ਏਰੀਆ ਆਪਣਾ ਯਾਰ ਵਿਖਾਉਂਦੇ ਨੇ।
ਸਜਦਾ ਕਾਨੜਾ ਤੇ ਕਲਿਆਣ ਆ, ਲੈ ਗਿਆ ਪਰਪਾਤੀ ਵੀ ਮਾਣ ਆ, ਹੋ ਗਿਆ 30 ਰਾਗਾਂ ਮੇਂ ਜਾਣ, ਜੈ ਜੈਵੰਤੀ ਬਚਿਆ ਹੈ, ਜਿਸ ਨੂੰ ਕੇਵਲ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਰਚਿਆ ਹੈ, ਜਿਸ ਨੂੰ ਕੇਵਲ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਰਚਿਆ ਹੈ।
ਅੱਗੇ ਸੰਸਕ੍ਰਿਤ ਆ ਜਾਵੇ, ਜਿਸ ਨੂੰ ਹਰ ਕੋਈ ਨਾ ਪੜ੍ਹ ਗਾਵੇ, ਗਾਥਾ ਚਲ ਹੈ ਚੋਬਲੇ ਆਵੇ, ਆਪੇ ਸਤਿਗੁਰ ਜਾਣਦੇ। ਭਾਈ ਗੁਰਦਾਸ ਤੇ ਪੰਜਵੇਂ ਸਤਿਗੁਰ ਭਗਤਾਂ ਤਾਈਂ ਪਛਾਣਦੇ। ਭਾਈ ਗੁਰਦਾਸ ਤੇ ਪੰਜਵੇਂ ਸਤਿਗੁਰ ਭਗਤਾਂ ਤਾਈਂ ਪਛਾਣਦੇ।
ਸ਼ਲੋਕ ਕਬੀਰ ਫਰੀਦ ਉਚਾਰਿਆ, ਪੰਜਵੇਂ ਗੁਰਾਂ ਲਖਾਏ ਸਾਰੇ ਆ, ਅੱਗੇ ਲਿਖੇ ਸਵਈਏ ਭਾਰੇ ਵਾਰਾਂ ਤੇ ਵਧੀਕ ਜੀ। ਬਾਣੀ ਗੁਰਾਂ ਲਖਾਤੀ ਸਾਰੀ ਜੋ ਹੈ ਪੂਰੀ ਠੀਕ ਜੀ। ਬਾਣੀ ਗੁਰਾਂ ਲਖਾਤੀ ਸਾਰੀ ਜੋ ਹੈ ਪੂਰੀ ਠੀਕ ਜੀ।
ਇੱਥੇ ਹੀ ਸਾਰੀ ਸੰਗਤ ਆਖੋ ਸਤਿਨਾਮ ਸ਼੍ਰੀ
ਵਾਹਿਗੁਰੂ।
ਸਮੇਂ ਦੀ ਸਮਾਪਤੀ ਹੈ, ਧੰਨਵਾਦ। ਸਭ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਸੰਗਤਾਂ ਦਾ, ਪ੍ਰਬੰਧਕਾਂ ਦਾ ਧੰਨਵਾਦ ਜੀ। ਆਖੋ ਗੁਰੂ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।